ਸਾਰੇ ਦਿਨ ਦੇ ਨਾ ਥੱਕੇ ਟੁੱਟੇ ਹੋਈਦਾ ਵਾ ਤੇ ਇਹਨਾਂ ਦਾ ਝਾਂਜੋ ਰੌਲਾ ਨਹੀਂ ਮੁੱਕਦਾ। ਇਸ ਲਈ ਲੰਗਰ ਦਾ ਟਾਈਮ ਹੁੰਦਾ, ਉਹ ਵੀ ਕਿਸੇ ਟਾਈਮ ਨਾਲ ਮਿਲਣਾ। ਉਹ ਲਿਆਓ ਰੋਟੀ ਬੁਰਕੀ। ਇਹ ਕੰਤੋ।
ਦੱਸੋ।
ਬਹਿ ਜਾ ਇੱਥੇ।
ਬਹਿ ਗਈ ਆ।
ਏਦਾਂ ਕਰ ਵੀ ਇੰਨੀਆਂ ਕੰਜੂਸੀਆਂ ਨਾ ਕਰਿਆ ਕਰ। ਸਾਡੀਆਂ ਨੋਹਾਂ ਫੇਰ ਵੀ ਘਰ ਘਰਾਣੇ ਦੀਆਂ ਤੇ ਲੋਕ ਗੱਲਾਂ ਬਹੁਤ ਕਰਦੇ ਆ। ਹਰ ਗੱਲ 'ਚ ਕੰਜੂਸੀ ਨਹੀਂ ਕਰੀਦੀ ਹੁੰਦੀ। ਚਲੋ ਕਿਤੇ ਕਰ ਹੀ ਲਈ, ਸਿਆਣੀ ਬਣ ਕੁਝ।
ਤੇ ਕੰਜੂਸੀਆਂ ਕੀਤੀਆਂ ਵਾ ਤੇ ਅਸੀਂ ਇੱਥੋਂ ਤੱਕ ਉੱਪੜੇ ਆ, ਮਹਿਲ ਮਾੜੀਆਂ ਸੱਤ ਲਏ ਆ। ਨਾ ਕੰਜੂਸੀਆਂ ਕਰਦੇ ਤੇ ਫਿਰ ਸਾਡਾ ਆਹ ਕੁਛ ਥੋੜਾ ਬਣਨਾ ਸੀਗਾ।
ਪਰ ਲੋਕਾਂ ਦੀਆਂ ਗੱਲਾਂ ਸੁਣਨੀਆਂ ਵੀ ਬੜੀਆਂ ਔਖੀਆਂ ਵਾ।
ਕੀ ਲੋਕਾਂ ਦੀਆਂ ਗੱਲਾਂ ਸੁਣ ਡਏ? ਲੋਕੀ ਤਾਂ ਸਾਨੂੰ ਕੁਛ ਨਹੀਂ ਆਖਣ ਡਏ। ਆਪਣਾ ਹੀ ਘਰ ਦਾ ਕੰਮ ਕਰਨ ਡਏ ਆ, ਜਿੱਦਾਂ ਮਰਜ਼ੀ ਅਸੀਂ ਕਰੀਏ। ਹਾਂ, ਕੰਜੂਸੀਆਂ ਕਰ ਕਰਕੇ ਨਾ ਸਭ ਕੁਛ ਬਣ ਗਿਆ ਵਾ। ਮਾਲ ਡੰਗਰ ਵੀ ਸੋਹਣਾ ਵਾ, ਸਭ ਕੁਛ ਸੋਹਣਾ।
ਉਹ ਨਿਆਣੇ ਆਵੇ ਕਿਹੋ ਜਿਹੇ ਲੀੜੇ ਪਾਈ ਫਿਰਨ ਡਏ। ਉਹ ਮੁੰਡੇ ਸਾਡੇ ਦੋਵੇਂ ਕਮਾਈ ਕਰਨ ਡਏ, ਨੌਕਰੀ ਚੰਗੀਆਂ ਭਲੀਆਂ ਕਰਨ ਡਏ ਆ, ਤੇ ਕੀ ਇਹ ਲੋਕਾਂ ਦੀਆਂ ਗੱਲਾਂ ਸੁਣਨ ਡਏ ਆ ਅਸੀਂ?
ਕੀ ਉਹਨਾਂ ਲੀੜੇ ਮਾੜੇ ਪਾਏ ਆ? ਬੜੇ ਸੋਹਣੇ ਲੀੜੇ ਪਾਏ ਆ, ਲੋਕਾਂ ਨਾਲੋਂ ਤਾਂ ਕਈ ਗੁਣਾ ਚੰਗੇ ਆ ਲੀੜੇ।
ਇੰਨੀਆਂ ਇੰਨੀਆਂ ਉਹਨਾਂ ਨੇ ਪਾਈਆਂ ਵਿਚਾਰੀਆਂ, ਮੇਰੇ ਸਾਹਮਣੇ ਹੋ ਹੋ ਕੇ ਵਿਚਾਰੇ ਡਏ ਆ ਦੁਹਾਈ ਦੇਣ ਵੀ ਡੈਡੀ ਆਹ ਨਹੀਂ ਏਦਾਂ, ਆਹ ਵੇਖੋ ਕੀ ਸਾਡਾ ਹਾਲ ਵਾ।
ਤੋਈ ਨਹੀਂ ਆਈਆਂ ਤੇ ਆਪੇ ਹੀ ਆ ਵੀ ਚੱਲ ਬਾਹਰ ਅੰਦਰ ਕੰਮ ਧੰਦਾ ਕਰਦੇ ਆ ਤੇ ਬਾਹਾਂ ਟੰਗਣੀਆਂ ਨਹੀਂ ਪੈਂਦੀਆਂ। ਉਹ ਤਾਂ ਨਿਆਣੇ ਘੜੀ ਮੁੜੀ ਤਾਂਹ ਨੂੰ ਕਰ, ਠਾਹ ਨੂੰ ਕਰ। ਉਹ ਸਗੋਂ ਚੰਗੇ ਆ ਕਿ ਵਧੀਆ ਵਾ ਲੀੜੇ?
ਬਹੁਤ ਚੰਗੇ ਆ ਉਹ।
ਤੁਹਾਨੂੰ ਨਹੀਂ ਪਤਾ, ਅੱਜ ਕੱਲ੍ਹ ਰਿਵਾਜ ਹੀ ਏਦਾਂ ਦਾ ਵਾ, ਨਿਆਣੇ ਵੱਡੇ ਨਿੱਕੇ ਇੰਨੀਆਂ ਇੰਨੀਆਂ ਹੀ ਪਾਉਂਦੇ ਆ।
ਮੇਰੇ ਕੋਲ ਆਣ ਕੇ ਰੋਣੇ ਰੋਂਦੇ ਆ ਤੇ ਤੇਰਾ ਰਿਵਾਜ ਹੀ ਏਦਾਂ ਦਾ ਵਾ।
ਨਹੀਂ, ਕੋਈ ਨਹੀਂ ਰੋਣੇ ਰੋਂਦਾ, ਉਹ ਤਾਂ ਪਤਾ ਨਾ ਵੀ ਇਹਨੇ ਗੱਲ ਮੰਨ ਹੀ ਲੈਣੀ ਆ, ਤਾਂ ਆਣ ਕੇ ਤੇ ਡਏ ਰਹਿੰਦੇ ਆ ਵੀ ਦਾਦੂ ਦੇ ਨਾਲ ਅਸੀਂ ਗੱਲ ਕਰਦੇ ਆ। ਮੇਰੇ ਨਾਲ ਤਾਈਓ ਨਹੀਂ ਨਾ ਕਰਦੇ, ਉਹਨਾਂ ਨੂੰ ਪਤਾ ਵਾ ਵੀ ਸਾਡੇ ਲੀੜੇ ਤੇ ਚੰਗੇ, ਉਹ ਤਾਂ ਤੁਹਾਨੂੰ ਸਤਾਉਂਦੇ ਰਹਿੰਦੇ ਆ। ਕੰਜੂਸੀਆਂ ਕੰਜੂਸੀਆਂ ਕਰਦੇ ਰਹਿੰਦੇ ਆ। ਜੇ ਕੰਜੂਸੀਆਂ ਕੀਤੀਆਂ ਸੀ, ਪੈਲੀ ਬੰਨਾ ਬਣਾ ਲਿਆ, ਸਭ ਕੁਝ ਬਣਾ ਲਿਆ, ਕੀ ਸਾਡਾ ਲੋਕਾਂ ਨਾਲੋਂ ਘੱਟ ਵਾ? ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਤੇ ਨਾ ਕਿਸੇ ਦੀਆਂ ਸੁਣੀਦੀਆਂ ਹੀ ਹੁੰਦੀਆਂ ਵਾ।
ਉਹ ਜਾ ਰੌਲਾ ਨਾ ਪਾ, ਜਾ ਕੇ ਤੇ ਆਪਣਾ ਕੁੜੀਆਂ ਨੂੰ ਆਖ ਮੈਨੂੰ ਰੋਟੀ ਫੜਾਉਣ।
ਇਹਨੂੰ ਤਾਂ ਰੋਟੀ ਦੀ ਭੁੱਖ ਪਈ ਰਹਿੰਦੀ ਆ, ਜਦੋਂ ਕੋਈ ਵਿਹਾਰੀ ਗੱਲ ਕਰਨੀ ਹੁੰਦੀ ਤਾਂ ਉਦੋਂ ਰੋਟੀ ਜਾ ਕੁੜੀਆਂ ਨੂੰ ਕਹਿ ਫੜਾ।
ਵਿਹਾਰ ਚੜ੍ਹਿਆ ਤੇਰਾ।
ਮੰਮੀ ਜੀ, ਰੋਟੀ ਦੋ।
ਭੁੱਖ ਲੱਗੀ ਆ।
ਭੁੱਖ ਲੱਗ ਗਈ ਆ?
ਹਾਂਜੀ।
ਹਾਂ, ਮੈਂ ਦੋ ਕੁ ਕੱਪੜੇ ਜੋੜਨੇ ਸੀ ਰਹਿਮਤ ਦੇ, ਤੇ ਮੈਂ ਉੱਥੇ ਫੜਾਵਾਂ ਤੁਹਾਡੀ ਚਾਚੀ ਨੂੰ ਵੀ ਉਹਦੇ ਅੰਦਰ ਰੱਖ ਲੈ ਟੋਕਰੀ ਜਿਹੇ ਦੇ ਵਿੱਚ, ਨਿਆਣੇ ਦੇ ਖਿੱਲਰਦੇ ਰਹਿੰਦੇ ਆ। ਤੇ ਡਈ ਚਾਚੀ ਤੁਹਾਡੀ ਪਕਾਉਣ।
ਹਾਂਜੀ।
ਤੇ ਫੜਾਉਣੀ ਵੀ ਮੈਂ ਤੁਹਾਨੂੰ। ਤੇ ਪੁੱਤ ਪੜ੍ਹਿਆ ਵੀ ਕਰੋ, ਤੁਹਾਡੇ ਪੇਪਰ ਆ ਗਏ ਈ ਓ।
ਨਹੀਂ, ਪੜ੍ਹਦੇ ਆ ਮੰਮੀ ਜੀ ਆਪਾਂ।
ਪੜ੍ਹਦੇ ਸਾਰਾ ਦਿਨ ਤੁਸੀਂ ਪੱਠੇ ਪੁੱਠੇ ਵੱਲ ਲੱਗੇ ਰਹਿੰਦੇ। ਚਲੋ ਮੰਨਦੇ ਆ, ਉਹ ਵੀ ਕਰਨਾ ਦਾਦੂ ਦੇ ਨਾਲ ਕੰਮ, ਤੇ ਪੜ੍ਹਿਆ ਵੀ ਕਰੋ, 10 ਮਿੰਟ ਲਾਇਆ ਕਰੋ, ਪੇਪਰ ਉੱਤੋਂ ਆ ਕੇ ਫੇਲ ਨਾ ਹੋ ਜਿਓ। ਤੁਹਾਡੀ ਦਾਦੀ ਨੇ ਸਾਨੂੰ ਛੱਡਣਾ ਨਹੀਂ ਉਹ ਮੁੜ ਕੇ।
ਹਾਂਜੀ।
ਕਿਉਂ ਅੱਗੇ ਤੋਂ ਪੈਸਾ ਕੱਢਦੀ ਨੀ ਗੀ ਤੇ ਅੱਗੇ ਐਡਮਿਸ਼ਨ ਕਿੱਦਾਂ ਦੇਣੀਆਂ ਫਿਰ ਤਾਰਨੀਆਂ ਵਾ।
ਹਾਂਜੀ।
ਉਹਦੇ ਫੀਸਾਂ ਤੋਂ ਵੀ ਰੌਲਾ ਪਾਉਣਾ ਮੁੜ ਕੇ। ਪੁੱਤ ਟਾਈਮ ਪਾਸ ਹੁੰਦਾ ਉਹਦਾ ਕਰੀ ਜਾਓ, ਅਸੀਂ ਵੀ ਡਈਆਂ ਹੀ ਆ ਕਰਨ।
ਹਾਂਜੀ।
ਤੇ ਚੱਲ ਕੋਈ ਨਹੀਂ, ਡੈਡੀ ਤੁਹਾਡੇ ਆਉਣਗੇ ਨਾ ਤੇ ਫੇਰ ਮਤਲਬ ਚਾਚਾ ਵੀ ਤੇ ਡੈਡੀ ਆਊਗਾ ਨਾ ਤੇ ਉਹਨਾਂ ਨੂੰ ਫਿਰ ਕਹਿੰਦੇ ਆ ਵੀ ਸਾਨੂੰ ਥੋੜਾ ਬਹੁਤਾ ਖਰਚਾ ਵਰਚਾ ਦਿਆ ਕਰੋ ਤੇ ਅਸੀਂ ਬੱਚਿਆਂ ਨੂੰ ਅਲੱਗ ਚੀਜ਼ ਕੋਈ ਲਿਆ ਦਿਆ ਕਰੀਏ, ਹਨਾ।
ਹਾਂਜੀ। ਹਾਂਜੀ। ਤੇ ਮੰਮਾ ਆਪਾਂ ਨਾ ਸਾਈਕਲ ਵੀ ਲੈਣਾ ਵਾ।
ਸਾਈਕਲ?
ਹਾਂਜੀ।
ਚੱਲ ਕੋਈ ਨਹੀਂ, ਫਿਰ ਵੇਖ ਲਾਂਗੇ, ਸਾਈਕਲ ਲੈ ਦਾਂਗੇ।
ਹਾਂਜੀ।
ਲੈ ਦੂੰਗੀ। ਇੱਕੋ ਤੇ ਚੱਲ ਜਿਆ ਕਰੋਗੇ ਨਾ ਦੋਵੇਂ?
ਹਾਂ ਹਾਂ।
ਆਹੋ, ਸਕੂਲ ਤੇ ਫਿਰ ਪੁੱਤ ਜਾਣਾ ਹੀ ਪੈਣਾ ਵਾ ਤੁਹਾਨੂੰ, ਹਨਾ।
ਹਾਂਜੀ।
ਆ ਚੱਲ ਕੋਈ ਨਹੀਂ, ਉਹ ਚੱਲ ਬੱਸ ਦਾ ਕਿਰਾਇਆ ਬਚ ਜੂਗਾ, ਹਨਾ। ਚਲੋ ਠੀਕ ਹੈ, ਮੈਂ ਬੈਠੋ, ਮੈਂ ਰੋਟੀ ਲਿਆਉਣੀ ਹੈ। ਚੰਗਾ।
ਹਾਂਜੀ।
ਚੱਲ ਡੈਡੀ ਜੀ ਨੇ ਤੇ ਰੋਟੀ ਖਾ ਲਈ ਆ, ਹੁਣ ਨਿਆਣੇ ਵੀ ਖਾ ਲੈਣ ਤੇ ਫਿਰ ਅਸੀਂ ਖਾ ਲੈਣੇ ਆ।
ਲੱਥ ਗਈਆਂ ਵਾ ਕਮਰ ਰੋਟੀਆਂ?
ਹਾਂਜੀ ਦੀਦੀ, ਰੋਟੀਆਂ ਤੇ ਪੱਕ ਗਈਆਂ ਵਾ, ਥੋੜੀਆਂ ਜਿਹੀਆਂ ਰੋਟੀਆਂ ਮੈਂ ਕਿਹਾ ਸਵੇਰ ਵਾਲੀਆਂ ਵਾ, ਨਹੀਂ ਤੇ ਉਹ ਵੰਡ ਵਾਲੇ ਭਾਂਡੇ 'ਚ ਨਾ ਸੁੱਟ ਦਈਏ।
ਹਾਂ। ਚੱਲ ਕੋਈ ਨਹੀਂ, ਘਲਾ ਦਿੰਨੇ ਆ ਤੇ ਤੂੰ ਤਾਜੇ ਲਾਹ ਫੁਲਕੇ ਤੇ ਨਿਆਣੇ ਨੂੰ ਚੋਪੜ ਕੇ ਸਵਾਦ ਨਾਲ ਰੋਟੀ ਦੇ, ਮੈਂ ਤੈਨੂੰ ਘਿਓ ਦਿੰਨੀ ਇੱਥੋਂ ਕੱਢ ਕੇ।
ਚੱਲ ਕੋਈ ਨਹੀਂ, ਕੱਢੋ ਤੇ ਚੋਪੜ ਦਿੰਦੇ ਆ ਵਿਚਾਰਿਆਂ ਨੂੰ, ਰੱਜ ਕੇ ਰੋਟੀ ਖਾ ਲੈਣਗੇ।
ਆਹੋ, ਨਾਲੇ ਅਸੀਂ ਵੀ ਮਾੜੀ ਜਿਹੀ ਚੋਪੜ ਲੈਨੇ ਆ ਤੇ ਭਾਵੇਂ ਸਵਾਦ ਤੇ ਲੱਗੂਗੀ ਨਾ। ਹਾਂ ਫੜ ਘਿਓ।
ਮੈਂ ਰੋਟੀਆਂ ਪਾਉਂਦੀ ਆ ਤੇ ਤੁਸੀਂ ਇੱਧਰ ਬਾਅਦ ਚ ਚੋਪੜ ਕੇ ਤੇ ਉਹਨਾਂ ਨੂੰ ਫੜਾਈ ਜਾਓ ਵੀ।
ਆ ਚੱਲ ਏਦਾਂ ਕਰ ਲੈਨੇ ਆ।
ਹਾਂ।
ਆ ਤੇ ਇਹਨਾਂ ਨੂੰ ਪਾ ਕੇ ਤੇ ਵਿਚਾਰੇ ਨੂੰ ਫੜਾਈਏ, ਉਹ ਤੇ ਸਵਾਦ ਨਾਲ ਖਾਣ ਰੋਟੀ।
ਆਹੋ, ਨਹੀਂ ਫੜੋ ਤੁਸੀਂ ਭਾਂਡੇ ਤੇ ਕੋਈ।
ਨੀ ਕੀ ਕਰਨ ਡਈਆਂ ਈ ਓ?
ਕੋਹ ਨੀ ਬੀਜੀ, ਉਹ ਡੇ ਆ ਰੋਟੀਆਂ ਮੰਗਣ ਬੱਚੇ, ਉਹਨਾਂ ਨੂੰ ਦੇਣ ਲੱਗੇ ਆ।
ਤੇ ਰੋਟੀਆਂ ਉਹ ਥੋੜੀਆਂ ਵਾ, ਉਹ ਰੋਟੀਆਂ ਕਿੱਥੇ ਜਾਣੀਆਂ ਵਾ?
ਉਹ ਠੰਡੀਆਂ ਹੋ ਗਈਆਂ ਵਾ, ਸਵੇਰ ਦੀਆਂ ਪਈਆਂ ਵਾ। ਚੱਲ ਕੀ ਨਿਆਣੇ ਦੇ ਸਾਰਾ ਦਿਨ ਤੇ ਖਪਦੇ ਰਹਿੰਦੇ, ਨਿਆਣੇ ਕੰਮ ਕਰਦੇ ਰਹਿੰਦੇ ਆ।
ਨਹੀਂ, ਇੰਨਾ ਨਹੀਂ ਅੰਨ ਦਾ ਵਰਾਨ ਕਰੀਦਾ ਹੁੰਦਾ। ਸਾਰਾ ਦਿਨ ਨਿਆਣੇ ਖੱਪਦੇ ਰਹਿੰਦੇ ਆ ਤੇ ਰੋਟੀਆਂ ਵੀ ਕਦੀ ਬਈਆਂ ਹੋ ਜਾਂਦੀਆਂ ਵਾ। ਅੰਨ ਨੂੰ ਹਾਈਤਾ ਨਹੀਂ ਧੱਕੇ ਦੇਈਦੇ ਹੁੰਦੇ। ਉਹਨਾਂ ਨੂੰ ਖਾਓ ਹਾਂ, ਉਹਨਾਂ ਨੂੰ ਕੀ ਹੋਇਆ ਬੜੀਆਂ ਤੇ ਨਾਲੇ ਆਹ ਕੀ ਕਰਨ ਨੂੰ ਕੱਢਿਆ ਕਿਉਂ?
ਹਾਂ ਤੇ ਚੋਪਣ ਵਾਸਤੇ ਬੀਬੀ ਰੋਟੀਆਂ ਉਹਨਾਂ ਨੂੰ ਦੇਣੀਆਂ ਨੀ ਕੀ?
ਬਹੁਤ ਸੋਹਣੀ ਤੁਹਾਡੀ ਅਕਲ ਵਾ, ਕਿੱਡੀਆਂ ਇਹਨਾਂ ਦੇ ਪੇਕਿਆਂ ਤੋਂ ਆਈਆਂ ਬੂਰੀਆਂ, ਇਹਨਾਂ ਨੇ ਚੋਪੜ ਚੋਪੜ ਕੇ ਖਾਣੀਆਂ ਤੇ ਉਹਨਾਂ ਨੂੰ ਦੇਣੀਆਂ ਵਾ।
ਬੀਬੀ ਹਾਂ ਕਿੱਦਾਂ ਦੀ ਗੱਲਾਂ ਹੋਈਆਂ? ਜੇ ਸਾਡੇ ਪੇਕਿਆਂ ਤੋਂ ਨਹੀਂ ਆਈਆਂ, ਤੇਰੇ ਤੁਹਾਡੇ ਕਿਹੜੇ ਪੇਕਿਆਂ ਤੋਂ ਆਈਆਂ ਈ?
ਜੇ ਸਾਡੇ
ਅਕਸਰ ਸਾਡੇ ਪਾਪੇ ਦੀ ਜਿਹੜੀਆਂ ਮੱਝਾਂ ਵਾ, ਉਹਦੀਆਂ ਜਾਇਦਾਦਾਂ ਦੀਆਂ ਚੀਜ਼ਾਂ ਬਣੀਆਂ ਵਾ।
ਤੇ ਤੁਹਾਨੂੰ ਪਤਾ ਮੇਰੇ ਪੇਕਿਆਂ ਤੋਂ ਨਹੀਂ ਆਈਆਂ, ਮੇਰੇ ਪੇਕਿਆਂ ਤੋਂ ਮੱਝ ਆਈ ਸੀਗੀ, ਉਹ ਜਾਗ ਲੱਗੀ ਆ।
ਅੱਛਾ, ਹੁਣ ਤੁਹਾਡਾ ਇਹ ਕਹਿਣ ਦਾ ਭਾਵ ਆ ਵੀ ਅਸੀਂ ਆਪਣੇ ਪੇਕਿਆਂ ਤੋਂ ਮੱਝਾਂ ਮੰਗਵਾਈਏ ਹੁਣ?
ਨਹੀਂ, ਮੈਂ ਮੱਝਾਂ ਨਹੀਂ ਮੰਗਦੀ, ਮੈਂ ਤਾਂ ਤੁਹਾਨੂੰ ਇਹੋ ਆਖਿਆ ਵਾ ਵੀ ਚੋਪੜ ਚੋਪੜ ਕੇ ਤੁਸੀਂ ਕਿਹੜਾ ਭਲਵਾਨ ਬਣਨਾ ਵਾ ਵੀ ਚੋਪੜ ਚੋਪੜ ਰੋਟੀਆਂ ਖਾਣ ਡੀਆਂ ਈ ਆ।
ਚੱਲ
ਨਹੀਂ, ਅਸੀਂ ਨਹੀਂ ਬਣਨਾ ਤੇ ਨਿਆਣਿਆਂ ਨੇ ਤਾਂ ਬਣਨਾ ਕਿ ਨਹੀਂ? ਮਾਸਾ ਮਾਸਾ ਉਹਨਾਂ ਦੇ ਮੂੰਹ ਆ, ਜੇ ਖਾ ਲੈਣਗੇ ਚਮਚਾ ਘਿਓ ਦਾ ਤੇ ਫਿਰ ਕੀ ਆ?
ਤੇ ਉਹ ਮੁੰਡਿਆਂ ਨੇ ਜਿਹੜੇ ਨੇ ਬਾਹਰੋਂ ਆਉਣਾ ਵਾ, ਉਹਨਾਂ ਨੂੰ ਨੀ ਕੁਛ ਚਾਹੀਦਾ?
ਆਪਣਿਆਂ ਨੂੰ ਖਵਾ ਲਾ ਤੇ ਸਾਡੇ ਨਹੀਂ ਚੰਗੇ ਲੱਗਦੇ।
ਆਹ ਤੇ ਬਹੁਤੀ ਜ਼ੁਬਾਨ ਲੜਾਉਂਦੀ ਆ ਨਾ, ਇਹ ਤਾਂ ਜ਼ਿਆਦਾ ਹੀ ਇਹ ਸਿਰ ਨੂੰ ਚੜ੍ਹਦੀ ਜਾਂਦੀ ਆ।
ਜਿਹੜਾ ਤੁਹਾਨੂੰ ਸੱਚੀ ਗੱਲ ਕਹਿੰਦਾ ਵਾ ਨਾ, ਉਹਦੀ ਤੁਹਾਨੂੰ ਚੁੱਭਦੀ ਆ।
ਚੁੱਪ ਕਰਕੇ ਨਾ ਆਹ ਲੰਗਰ ਖਾਓ, ਇਹ ਬੰਦ ਕਰੋ। ਮੈਂ ਨੀ ਮੈਂ ਡਰਮੀ ਚ ਆਟਾ ਤੁਹਾਨੂੰ ਮਿਣ ਕੇ ਦਿਆ ਕਰਨਾ ਵਾ। ਕਿੱਡਾ ਇਹਨਾਂ ਨੇ ਪਖੰਡ ਫੜਿਆ ਵਾ। ਚਲੋ, ਕਿੰਨੀਆਂ ਰੋਟੀਆਂ ਪਈ।
ਆਪ ਖਾ ਖੂ ਲੈਂਦੇ ਆ ਤੇ ਜਦੋਂ ਸਾਡੀ ਵਾਰੀ ਹੁੰਦੀ ਉਦੋਂ ਕਪੱਤ ਪਾ ਕੇ ਤੇ ਬਹਿ ਜਿਆ ਕਰੋ।
ਇਹ ਤੇ ਕਪੱਤ ਵਾਲੀ ਕਿਹੜੀ ਗੱਲ ਵਾ? ਜੇ ਤੇ ਨਾ ਆਉਣ ਤੇ ਤਾਂ ਵੀ ਆਖਾਂ।
ਚੱਲ ਕਮਲ ਆ ਲੈ ਫੜ, ਅਸੀਂ ਨੀ ਖਾਣੀਆਂ ਕਿਤੇ ਨੀ ਖੁਰ ਚੱਲੀਆਂ, ਚੰਗਾ ਰਹਿਣ ਦੇ।
ਨਹੀਂ ਖਾਣੀਆਂ ਤਾਂ ਨਾ ਖਾਓ, ਕਿੰਨੇ ਕੁ ਦਿਨ ਨਾ ਖਾਓਗੀਆਂ? ਕਿੱਡੇ ਇਹਨਾਂ ਦੇ ਮੂੰਹ, ਇੱਕੋ ਸਲਾਹ ਵਾ ਇਹਨਾਂ ਦੀ ਦੋਵਾਂ ਜਾਣੀਆਂ ਦੀ।
ਗੱਲ ਸਲਾਹ ਦੀ ਨਹੀਂ ਆ, ਅਸੀਂ ਢਿੱਡ 'ਚ ਹੀ ਪਾਉਣਾ, ਅਸੀਂ ਕਿਹੜਾ ਸੁੱਟ ਦੇਣ ਲੱਗੇ ਆ।
ਢਿੱਡ 'ਚ ਪਾਇਆ ਤੇ ਜਾ ਨਾ, ਜੇ ਭਾਵੇਂ ਜੋ ਮਰਜ਼ੀ ਖਾ ਲਓ। ਤੁਹਾਡੇ ਕੋਲ 10,000 ਰੁਪਈਆ ਹੋਊ, ਉਹ ਵੀ ਢਿੱਡ 'ਚ ਪਾ ਲੋਗੀਆਂ। ਥੋੜਾ ਬਹੁਤਾ ਸੋਚਿਆ ਕਰੋ, ਅਕਲ ਕਰਿਆ ਕਰੋ, ਆਪਣੇ ਦਿਮਾਗ ਨਾਲ ਹੀ ਸੋਚ ਲਈਦਾ ਹੁੰਦਾ ਵਾ।
ਅਕਲ ਤੋਂ ਬਗੈਰ ਹੀ ਤੁਰੀਆਂ ਫਿਰਨ ਡਈਆਂ ਵਾ। ਓਦਾਂ ਵਿਆਹ ਛਡਾਣਾ ਤੇ ਵਿਆਹ ਨਹੀਂ ਲਿਆਂਦੀਆਂ ਤੁਸੀਂ।
ਆਹ ਤੇ ਨਾ ਬਹੁਤਾ ਹੀ
ਬੀਬੀ, ਏਦਾਂ ਨਹੀਂ ਕਿ ਹੁਣ ਗੱਲ ਮੁੱਕਣੀ, ਠੀਕ ਆ? ਅਸੀਂ ਹੁਣ ਤੇਰੇ ਮੁੰਡਿਆਂ ਨੂੰ ਦੱਸਣਾ ਹੀ ਦੱਸਣਾ ਹੀ। ਏਦਾਂ ਨਹੀਂ ਹੁਣ ਤੂੰ ਹੁਣ ਸਾਡੇ ਸਿਰ ਚੜ ਗਈ ਆ। ਸਾਡਾ ਇਰਾਦਾ ਸੀ ਵੀ ਅਸੀਂ ਨਹੀਂ ਬੋਲਣਾ, ਪਰ ਤੂੰ ਸਾਨੂੰ ਹੁਣ ਬੁਲਾ ਕੇ ਸੱਦਿਆ ਵਾ ਗਾੜੀ ਆਪਣੀ।
ਕੀ ਮੈਂ ਬੁਲਾ ਕੇ ਸੱਦਿਆ? ਮੈਂ ਉਹਨੂੰ ਆਖਣ ਡਈ ਤਾਂ ਤੂੰ ਹੀ ਆ ਗਈ ਏਂ ਦੌ ਦੌ ਦੌੜੀ।
ਨਹੀਂ, ਦੌੜੀ ਕੀ ਆ ਗਈ? ਇੱਕ ਦੋ ਗੱਲੋਂ ਹਟਦੀ ਤੇ ਦੂਜੇ ਦੇ ਸਿਰ ਚੜ ਜਣੀ। ਤੂੰ ਹੀ ਸਿਆਣੀ ਰਹਿ ਗਈ ਆ। ਜੇ ਪਾਪਾ ਜੀ ਨੂੰ ਕਹੀ ਤਾਂ ਤੂੰ ਆਂਦਾ ਮੈਂ ਖੱਪ ਗਿਆ ਵਾਂ। ਅਸੀਂ ਕਿਹਨੂੰ ਦੱਸੀਏ? ਪਿੱਛੇ ਜਾ ਕੇ ਦੱਸੀਏ, ਫੇਰ ਆਖਣਾ ਸਾਡੀ ਬੇਇੱਜ਼ਤੀ ਕਰਦੀਆਂ ਫਿਰਦੀਆਂ ਪੇਕਿਆਂ 'ਚ।
ਇਸੇ ਕਰਕੇ ਮੈਂ ਤੁਹਾਡੇ ਹੱਥਾਂ 'ਚ ਫੋਨ ਨਹੀਂ ਆਉਣ ਦਿੰਦੀ। ਤੇ ਜਿੱਦਣ ਫੋਨ ਆ ਗਿਆ ਨਾ ਤੁਹਾਡੇ ਹੱਥ 'ਚ, ਤੁਸੀਂ ਪਤਾ ਨਹੀਂ ਉਹਨਾਂ ਨੂੰ ਬਾਹਰ ਵਾਲਿਆਂ ਨੂੰ ਕੀ ਕੀ ਪੜ੍ਹਾਉਣਾ ਵਾ।
ਇਹ ਵੀ ਤੂੰ ਗੱਲ ਯਾਦ ਰੱਖੀਂ, ਹੁਣ ਤੈਨੂੰ ਫੋਨ ਲੈ ਕੇ ਦੱਸਾਂਗੇ, ਆ ਲੈਣ ਦੇ ਉਹਨਾਂ ਨੂੰ ਬਾਹਰੋਂ।
ਮੈਂ ਨਾ ਲੈਣ ਦਿੱਤੇ।
ਆਹੋ, ਲੈਣ ਨਾ ਦਿੱਤੇ ਤੂੰ।
ਇਹ ਤੁਸੀਂ ਗੱਲਾਂ ਭੁੱਲ ਜਾਓ, ਫੋਨ ਲਓਗੀਆਂ। ਫੋਨ ਤਾਂ ਮੈਂ ਲੈ ਕੇ ਦਊਂਗੀ।
ਲੈ, ਰੋਟੀ ਕੀ ਖਾਣੀ ਆ? ਉਹ ਤੇ ਅੰਦਰ ਫਿਲਮ ਲਾ ਕੇ ਬਹਿ ਗਈਆਂ ਵਾ। ਜਾ ਵੇਖ ਕੇ ਆ ਤੂੰ।
ਚੂਹੇ ਕੁੱਦਣ ਡਏ ਆ ਤੇ ਉਧਰ ਫਿਲਮ ਲੱਗੀ ਆ।
ਤੂੰ ਵੇਖ ਕੇ ਆ ਭਲਾ।
ਮੈਂ ਵੇਖ ਕੇ ਆਉਣਾ।
ਕੀ ਕਰਦੀਆਂ ਵਾ ਇਹ ਵੀ।
ਮਾਤਾ, ਦੇ ਦੇ ਮਾਸਾ ਕੁ ਘਿਓ, ਕੁੜੀ ਨੂੰ ਚੂਰੀ ਕੁੱਟ ਕੇ ਖਵਾਲ ਲੈਣ ਦੇ।
ਕੁੜੀ ਨੇ ਕਿੱਡੀ ਕੁ ਭਲਵਾਨ ਹੋਣਾ ਵਾ, ਇਹਨੂੰ ਤੇ ਆਪਣੀ ਕੁੜੀ ਦੀ ਪਈ ਰਹਿੰਦੀ ਆ।
ਆਹੋ, ਨਹੀਂ ਮਿਰਚ ਵਾਲੀ ਚੀਜ਼ ਖਾਂਦੀ।
ਨਹੀਂ ਖਾਂਦੀ ਤੇ ਨਾ ਖਾਵੇ, ਲੂਣ ਪਾ ਦੇ।
ਚਾਚੀ, ਭੁੱਖ ਲੱਗੀ, ਚੂਹੇ ਕੁੱਦਣ ਡਏ, ਰੋਟੀ ਦੋ।
ਭਰਾਵਾ, ਦਾਦੀ ਤੇਰੀ ਘਿਓ ਨਹੀਂ ਦੇਣ ਡਈ, ਮੈਂ ਕਿਹਾ ਚੱਲ ਮਾਸਾ ਮਾਸਾ ਲਾ ਦਿੰਦੀ ਆ।
ਸੁੱਕੀਆਂ ਹੀ ਦੇ ਦੋ ਸਾਨੂੰ, ਸਾਨੂੰ ਤੇ ਚੂਹੇ ਕੁੱਦਣ ਡਏ ਸਾਡੇ ਢਿੱਡ ਵਿੱਚ।
ਜਾਂ ਮਾਂ ਆਪਣੀ ਨੂੰ ਆਵਾਜ਼ ਮਾਰ ਤੇ ਫੜਾ ਦੇ ਤੁਹਾਨੂੰ। ਮੈਂ ਨਹੀਂ ਖਾਧੀ ਹੋ ਗਈ ਮਾਤਾ ਵਾਲੀ। ਪਤਾ ਨਹੀਂ ਕਿੱਥੇ ਖੜਨਾ ਈ ਓ ਇਹਨੇ। ਜਿਹੜੀ ਚੀਜ਼ ਵੱਲ ਲੁਕਾਈ ਜਾਂਦੀ, ਬਸ ਸਟੋਰ 'ਚ ਹੀ ਵਾੜੀ ਜਾਂਦੀ ਆ। ਉੱਥੇ ਭਾਵੇਂ ਚੂਹਿਆਂ ਨੇ ਗਦਰ ਪਾਇਆ ਹੋਵੇ ਪੇਟੀਆਂ।
ਆ ਨਿੱਕੀ ਦੀ ਤੇ ਇੰਨੀ ਜ਼ਬਾਨ ਵੱਧ ਗਈ ਆ ਨਾ ਕਿਤੇ, ਕੋਈ ਹਿਸਾਬ ਹੀ ਨਹੀਂ। ਮੇਰਾ ਤੇ ਜੀ ਕਰਦਾ ਵਾ ਵੀ ਵੱਢ ਕੇ ਨਾ ਤੇ ਇਹਦੀ ਜ਼ਬਾਨ ਕਾਵਾਂ ਨੂੰ ਪਾ ਦਾਂ। ਨਿੱਕੀ ਨਹੀਂ, ਵੱਡੀ ਨਹੀਂ ਸੀ ਅੱਗੇ ਬੋਲਦੀ, ਹੁਣ ਉਹ ਵੀ ਬੋਲਣ ਲਾ ਲਈ ਆ। ਉਹ ਵੀ ਉਸੇ ਹਿਸਾਬ ਤੇ ਹੀ ਵੇਂਹਦੀ ਰਹਿੰਦੀ, ਵੇਂਹਦੀ ਰਹਿੰਦੀ ਵੀ ਇਹ ਕੀ ਬੋਲਦੀ ਆ। ਉਹ ਵੀ ਉਦਾਂ ਹੀ ਡਹਿ ਪਈ ਲੁਤਰ ਲੁਤਰ ਕਰਨ। ਇਹਨਾਂ ਦੋਵਾਂ ਦਾ ਮੈਂ ਕਰਾਂ ਤੇ ਕਰਾਂ ਕੀ? ਅੱਗੇ ਤੇ ਇੱਕ ਜਾਣੀ ਸੀਗੀ, ਹੁਣ ਤੇ ਦੋਵਾਂ ਨੇ ਮੇਰੀ ਜਾਨ ਹੀ ਖਾ ਲਈ ਆ ਧਰਮ ਨਾਲ। ਮੈਂ ਕਿਸੇ ਨੂੰ ਦੱਸਣ ਜੋਗੀ ਵੀ ਨਹੀਂ ਗੀ। ਜੇ ਮੁੰਡਿਆਂ ਨੂੰ ਦੱਸਿਆ ਤੇ ਉਹਨਾਂ ਵੀ ਇਹਨਾਂ ਦੀ ਸਾਈਡ ਲੈਣੀ ਆ, ਉਹਨਾਂ ਆਖਣਾ ਮਾਂ 'ਚ ਹੀ ਕਸੂਰ ਵਾ। ਜੇ ਇਹਨਾਂ ਦੇ ਭਾਪੇ ਨੂੰ ਦੱਸਣੀ ਆ, ਉਹ ਵੀ ਆਂਦਾ ਵੀ ਇਹਨਾਂ 'ਚ ਹੀ ਕਸੂਰ ਵਾ। ਮੈਂ ਦੱਸ ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ।
ਮੇਰਾ ਤੇ ਇਰਾਦਾ ਵਾ ਇਹਨੂੰ ਨਿੱਕੀ ਨੂੰ ਗੋਹਾ ਪੱਥਣ ਖੜਿਆ ਕਰਾਂ, ਨਾਲੇ ਇਹ ਗੋਹਾ ਪੱਥੂਗੀ ਤੇ ਨਾਲੇ ਪਾਥੀਆਂ ਜਿਹੜੀਆਂ ਨਾ ਉਹ ਮੈਂ ਵੇਚੂੰਗੀ, ਉਹਨਾਂ ਦੇ ਹੀ ਪੈਸੇ ਵਟੂੰਗੀ। ਫੇਰ ਇਹਨਾਂ ਨੂੰ ਪਤਾ ਲੱਗੂਗਾ ਕਿ ਕੰਜੂਸੀ ਕੀ ਚੀਜ਼ ਹੁੰਦੀ ਆ। ਇਹ ਜਿਹੜਾ ਗੈਸ ਘੜੀ ਮੁੜੀ ਬਾਲਦੀਆਂ ਨਾ, ਨਾਲੇ ਇਹਨਾਂ ਨੂੰ ਚੁੱਲ੍ਹਾ ਬਣਾ ਕੇ ਦਿੰਨੀ ਆ, ਆਪੇ ਚੁੱਲ੍ਹੇ ਤੇ ਅੱਗ ਬਾਲਿਆ ਕਰਨਗੀਆਂ। ਵੇਖੀ ਸਹੀ ਜਦੋਂ ਇਹਨਾਂ ਦੀਆਂ ਧੂਏ ਨਾਲ ਅੱਖਾਂ ਨਿਕਲਣੀਆਂ। ਇਹ ਜਿਹੜੀਆਂ ਘਰੇ ਬੈਠੀਆਂ ਆਂਦੀਆਂ ਵਾ ਕੰਜੂਸੀ ਕਰਦੀ ਕੰਜੂਸੀ। ਆਇਆ ਕਿਹਦਾ ਫੋਨ ਆ ਗਿਆ ਵਾ? ਲੱਲਾ।
ਪਾਪਾ ਜੀ ਲੰਮੇ ਪਏ ਜੇ?
ਹਾਂ ਪੁੱਤ, ਲੰਮਾ ਹੀ ਪਿਆ, ਸਵੇਰ ਦਾ ਥੱਕ ਗਿਆ ਸੀ ਤੇ ਹੁਣ ਆਣ ਕੇ ਤੇ ਲੀੜੇ 'ਚ ਲੰਮਾ ਪੈ ਗਿਆ।
ਠੀਕ ਆ, ਤੁਸੀਂ ਤਾਂ ਲੇਟ ਹੀ ਬੜੀ ਆਏ ਅੱਜ ਹਵੇਲੀਓਂ ਦੇ।
ਲੇਟ ਹਵੇਲੀਓਂ ਥੋੜ੍ਹਾ, ਸਾਰਾ ਦਿਨ ਪਹਿਲੋਂ ਬਾਹਰ ਕਰਨਾ ਪੈਂਦਾ, ਫਿਰ ਡੰਗਰਾਂ ਦਾ ਕਰਨਾ ਪੈਂਦਾ, ਕੀ ਕਰਾਂ ਫਿਰ ਹੁਣ।
ਠੀਕ ਆ।
ਹਾਂ।
ਤੇ ਨਾ ਸਾਨੂੰ ਨਾ ਗੱਲ ਕਰਨੀ ਸੀ ਇੱਕ ਤੁਹਾਡੇ ਨਾਲ।
ਦੱਸੋ।
ਦਾਦੀ ਨੇ ਸਾਨੂੰ ਨਾ ਦੋ ਦੋ ਡੋਡੀਆਂ ਦਿੱਤੀਆਂ ਵਾ।
ਮੇਰੀਆਂ ਦਾੜ੍ਹਾਂ ਝੜ ਗਈਆਂ ਇੱਥੇ ਕੀ।
ਲੈ ਪੁੱਤ, ਮੈਂ ਉਹ ਪਾਈਆ ਡੋਡੀਆਂ ਲਿਆਣ ਕੇ ਦਿੱਤੀਆਂ ਸੀ, ਤੁਹਾਨੂੰ ਦੋ ਦੋ ਹੀ ਮਿਲੀਆਂ?
ਹਾਂਜੀ, ਦੋ ਦੋ ਦਿੱਤੀਆਂ ਸਾਨੂੰ ਤੇ।
ਮੇਰੀਆਂ ਤਾਂ ਅੱਧੀਆਂ ਦਾੜ੍ਹਾਂ 'ਚ ਹੀ ਰਹਿ ਗਈਆਂ।
ਲੈ।
ਪਤਾ ਨਹੀਂ ਕਿੱਥੋਂ ਲੈ ਆਂਦੀ ਕੰਜੂਸ ਜੀ।
ਉਹ ਭਰਾਵਾ, ਮੈਂ ਕਿੱਥੋਂ ਲਿਆਉਣੀ ਸੀ, ਜਿੱਦਾਂ ਦੀ ਮੇਰੇ ਮਾਪਿਆਂ ਨੇ ਮੇਰੇ ਪੱਲੇ ਮੜ੍ਹਤੀ ਤੇ ਮੈਂ ਉਹਨਾਂ ਹੁਣ ਟਾਈਮ ਕੱਢਣਾ ਸੀ। ਕੰਜੂਸ ਆ ਤੇ ਮੈਂ ਸਾਰੀ ਉਮਰ ਉਹਨਾਂ ਹੀ ਕੱਢਣ ਡਿਆ, ਕੀ ਕਰਾਂ ਹੁਣ ਮੈਂ?
ਤੁਹਾਨੂੰ ਵੇਖ ਕੇ ਲਿਆਉਣੀ ਚਾਹੀਦੀ ਸੀ ਨਾ।
ਉਦੋਂ ਪੁੱਤ ਰਿਵਾਜ ਨਹੀਂ ਸੀ ਵੇਖਣ ਦੇ, ਹੁਣ ਹੀ ਚੱਲ ਪਏ ਆ।
ਠੀਕ ਆ।
ਆਹੋ।
ਨਾਲੇ ਉਹ ਜਿਹੜਾ ਬੈਨੀਪਾਲ ਵਾ, ਸਾਨੂੰ ਅੱਜ ਬਦਾਮ ਦਿਖਾ ਦਿਖਾ ਕੇ ਤੇ ਖਾਣ ਡਿਆ ਸੀ।
ਪੁੱਤ, ਉਹ ਆਪਣੇ ਥਾਂ ਘਰ ਰਾਜੀ ਆ, ਅਸੀਂ ਆਪਣੇ ਘਰ ਰਾਜੀ ਆ। ਚਲੋ ਉਹ ਬਦਾਮ ਖਾਂਦੇ ਆ, ਤੁਹਾਨੂੰ ਜੋ ਮਿਲਦਾ ਖਾਈ ਜਾਓ, ਪਰ ਇਹਨੂੰ ਮੈਂ ਕੀ ਆਖਾਂ ਹੁਣ, ਸਿਆਣੀ ਬੜੇ।
ਨਹੀਂ, ਉਹ ਖਾਣ ਨੂੰ ਨਹੀਂ ਦਿੰਦੇ। ਹਾਂ। ਸੰਤਰੇ ਲਏ ਤੇ ਉਹ ਆਂਦੇ ਪਾਪਾ ਜੀ ਵਾਸਤੇ ਆ।
ਪਾਪਾ ਜੀ ਨੂੰ ਕਿਹੜੇ ਦੇ ਦਿੱਤੇ ਸੀ ਹੁਣ? ਜੇ ਦਿੱਤੇ ਹੋਣ ਤਾਂ ਵਾ ਨਾ।
ਏਦਾਂ ਕਰਦੇ ਪਤਾ ਨਹੀਂ ਕਿਉਂ, ਮੇਰੀ ਤੇ ਚੱਪਲ ਵੀ ਟੁੱਟ ਗਈ ਕੱਲ ਦੀ।
ਲੈ, ਚੱਪਲ ਵੀ ਟੁੱਟ ਗਈ ਆ?
ਹਾਂਜੀ, ਨੰਗੇ ਪੈਰੀਂ ਆ ਮੈਂ ਤੇ।
ਦੱਸ, ਇੰਨੀ ਠੰਡ 'ਚ ਮੁੰਡਾ ਵੀ ਨੰਗੇ ਪੈਰੀਂ, ਮੈਂ ਕੀ ਕਰਾਂ ਇਹਦਾ?
ਮੇਰੀ ਤਾਂ ਆਹ ਜੈਕਟ ਕਿੰਨੀ ਉੱਚੀ ਹੋ ਗਈ ਆ।
ਬੜੀ ਜਾਨ ਇਸ ਜਨਾਨੀ ਨੇ ਖਾਧੀ ਆ, ਮੈਨੂੰ ਤੇ ਇੰਨਾ ਤੰਗ ਕਰਤਾ ਤੇ ਕੋਈ ਰਹੇ ਰੱਬ ਦਾ ਨਾਂ। ਸਭ ਕੁਝ ਹੁੰਦਿਆਂ ਸੁੰਦਿਆਂ ਉਧਰੋਂ ਮੁੰਡੇ ਬਾਹਰੋਂ ਦਵਾਈ ਦੇਈ ਜਾਂਦੇ ਆ ਤੇ ਚੰਗਾ ਭਲਾ ਖਾਓ, ਚੰਗਾ ਭਲਾ ਹੰਢਾਓ, ਨਿਆਣਿਆਂ ਨੂੰ ਵੀ ਖਾਣ ਪੀਣ ਦਿਓ, ਨਿਆਣਿਆਂ ਨੂੰ ਵੀ ਚੰਗਾ ਭਲਾ ਪਾਓ, ਪਰ ਇਹ ਜਨਾਨੀ ਨੇ ਨਹੀਂ ਪੇ ਜਾਣ ਦਿੰਦੀ, ਨਹੀਂ ਜਾਣ ਦਿੰਦੀ। ਮੈਂ ਕਰਾਂ, ਮੈਂ ਕਿਹੜੇ ਖੂਹ 'ਚ ਪੈ ਜਾਂ?
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਵਾ?
ਠੀਕ ਠਾਕ ਆ, ਵਧੀਆ, ਤੁਸੀਂ ਦੱਸੋ?
ਆਪਣੇ ਵੀ ਠੀਕ ਵਾ।
ਹੋਰ ਨੋਹਾਂ ਦਾ ਸੁਣਾਓ, ਠੀਕ ਠਾਕ ਆ?
ਠੀਕ ਵਾ ਨੋਹਾਂ ਵੀ ਕਿ ਜਿੱਦਾਂ ਦੀਆਂ ਹੈਗੀਆਂ ਵਾ। ਸਾਰਾ ਦਿਨ ਇਹੋ ਹੀ ਕੁਛ ਰਹਿੰਦਾ ਈ ਇਹਨਾਂ ਦਾ, ਕਦੀ ਰੋਟੀਆਂ ਚੋਪਣ ਨੂੰ ਘਿਓ ਦੇ, ਕਦੀ ਕੁਛ ਦੇ, ਖਾਣ ਵੱਲ ਹੀ ਧਿਆਨ ਰੱਖਿਆ ਇਹਨਾਂ। ਇਹਨਾਂ ਨੂੰ ਤੇ ਘਰ ਦਾ ਪਤਾ ਹੀ ਨਹੀਂ ਵੀ ਕਿੱਦਾਂ ਘਰ ਸੰਭਾਲੀ ਦੇ ਆ।
ਜਾਣ ਦੇ ਭੈਣ ਤੁਸੀਂ ਹੁਣ ਇਹਨਾਂ ਗੱਲਾਂ ਨੂੰ।
ਕਦੋਂ ਇਹ ਕੰਜੂਸੀ ਵਾਲੇ ਕੰਮ ਛੱਡਣੇ ਆ ਤੂੰ? ਤੂੰ ਤੇ ਨਾ ਹੱਦ ਹੀ ਕਰਦੀ ਆ ਕਿਤੇ। ਹੁਣ ਗਾੜੀ ਨੌਵਾਂ ਧੀਆਂ ਵਾ, ਉਹਨਾਂ ਦੇ ਹਿਸਾਬ ਨਾਲ ਚੱਲਿਆ ਕਰ। ਸਾਰੀ ਉਮਰ ਤੇਰੀ ਏਦਾਂ ਹੀ ਲੰਘ ਚੱਲੀ ਕੰਜੂਸੀਆਂ ਕਰ ਕਰਕੇ।
ਆਹ ਭੈਣ ਜੀ, ਕਿਹੜੀ ਮੇਰੀ ਕੰਜੂਸੀਆਂ ਕਰ ਕਰਕੇ ਤੇ ਲੰਘ ਚੱਲੀ ਉਮਰ? ਤੂੰ ਵੀ ਹੱਦ ਹੀ ਕਰਦੀ ਆ, ਮੈਨੂੰ ਆਖੀ ਜਾਨੀ ਆ। ਜਦੋਂ ਲੋਕੀ ਨੌਵਾਂ ਧੀਆਂ ਨੂੰ ਆਂਦੇ ਆ ਤੇ ਤੂੰ ਆਪਣੇ ਭੈਣ ਭਰਾ ਨੂੰ ਆਖੀ ਜਾਨੀ ਆ, ਇਹ ਕਿੱਦਾਂ ਦੀ ਗੱਲ ਹੋਈ?
ਉਹ ਭੈਣ ਜੀ, ਸਮੇਂ ਦੇ ਨਾਲ ਨਾਲ ਨਾ ਬਦਲਣਾ ਪੈਂਦਾ ਵਾ, ਤੇ ਤੂੰ ਤੇ ਨਾ ਬਸ ਪਹਿਲਾਂ ਵਾਲੇ ਕੰਮ ਫੜੇ ਆ ਵੀ ਮੈਂ ਬਦਲਣਾ ਹੀ ਨਹੀਂ ਆ, ਨੌਵਾਂ ਬਦਲਣ।
ਤੇ ਮੈਂ ਕਾਹਦੇ ਬਦਲਣ ਵਾਲੇ ਕੰਮ ਫੜੇ? ਗੈਸ ਇਹ ਬਾਲਦੀਆਂ, ਕਿਤੇ ਇਹਨਾਂ ਪਾਥੀ ਨਹੀਂ ਕਦੀ ਪੱਥ ਕੇ ਵੇਖੀ, ਕਦੀ ਇਹਨਾਂ ਗੋਹੇ ਨੂੰ ਹੱਥ ਨਹੀਂ ਲਾਇਆ, ਤੇ ਇਹਨਾਂ ਮੇਰੀਆਂ ਕਾਹਦੀਆਂ ਕੰਜੂਸੀਆਂ ਵਾ?
ਹਾਏ ਹਾਏ ਭੈਣ, ਤੇਰੀਆਂ ਤੇ ਉਹੋ ਹੀ ਗੱਲਾਂ ਰਹਿਣੀਆਂ। ਚੱਲ ਛੱਡ ਤੂੰ ਇਹਨਾਂ ਗੱਲਾਂ ਨੂੰ। ਮੈਂ ਤੈਨੂੰ ਫੋਨ ਤਾਂ ਕੀਤਾ ਵਾ ਵੀ ਭਣੇਵੇਂ ਤੇਰੇ ਦਾ ਵਿਆਹ ਵਾ ਤੇ ਸਾਰੇ ਟੱਬਰ ਨੇ ਆਉਣਾ ਵਾ।
ਨਹੀਂ ਨਹੀਂ, ਇਹ ਗੱਲ ਝੂਠੀ ਆ, ਸਾਰੇ ਟੱਬਰ ਨੇ ਕੀ ਕਰਨਾ ਵਾ? ਮੈਂ ਆ ਜਾਊਂਗੀ ਇਕੱਲੀ।
ਹਾਏ ਹਾਏ ਭੈਣ, ਜਦੋਂ ਤੇਰੇ ਮੁੰਡਿਆਂ ਦੇ ਵਿਆਹ ਸੀ ਉਦੋਂ ਮੈਂ ਕੱਲੀ ਆਉਂਦੀ ਰਹੀ ਆ। ਨਾਲੇ ਇੱਥੇ ਕੀ ਮੇਰੇ ਰਿਸ਼ਤੇਦਾਰਾਂ 'ਚ ਮੇਰੀ ਇੱਜ਼ਤ ਬਣੂਗੀ ਕਿ ਭੈਣ ਕੱਲੀ ਆ ਗਈ ਆ, ਇਹਦਾ ਟੱਬਰ ਟੋਰਨਾ ਇਹਦੀ ਬਣਦੀ ਨਹੀਂ ਹੈਗੀ ਜਿਹੜੀ ਇਹ ਕਿਸੇ ਨੂੰ ਨਾਲ ਨਹੀਂ ਲਿਆਈ।
ਨਹੀਂ ਨਹੀਂ, ਬਣਦੀ ਤੇ ਹੈਗੀ ਆ, ਇਹੋ ਜੀ ਨਹੀਂ ਗੱਲ। ਨਿਆਣੇ ਵੀ ਸਕੂਲੇ ਸਕਾਲੇ ਜਾਂਦੇ ਆ ਤੇ ਤੈਨੂੰ ਪਤਾ ਮੁੰਡੇ ਬਾਹਰ ਵਾ ਤੇ ਘਰ ਦਾ ਨਹੀਂ ਸਰਦਾ ਸਾਡੇ ਦਾ। ਉਹ ਤਾਂ ਆਉਣ ਵੱਲੋਂ ਤੇ ਕੋਈ ਗੱਲ ਨਹੀਂ, ਸਾਰਾ ਭਾਵੇਂ ਪਰਿਵਾਰ ਆ ਜਾਂਦਾ।
ਨੀ ਸਰਨ ਨੂੰ ਕੀ ਆ, ਜੇ ਸਾਰਨਾ ਹੋਵੇ ਬੰਦਾ ਸਾਰ ਹੀ ਲੈਂਦਾ ਵਾ। ਇਹ ਕਿਹੜੀ ਦੂਰ ਦੀ ਰਿਸ਼ਤੇਦਾਰੀ ਆ ਜਿੱਥੇ ਤੂੰ ਨੌਵਾਂ ਨੂੰ ਖੜਨਾ ਨਹੀਂ ਹੈਗਾ? ਇਹੋ ਜਿਹੀ ਰਿਸ਼ਤੇਦਾਰੀਆਂ ਹੁੰਦੀਆਂ ਵਾ ਤੇ ਤੂੰ ਸਾਰਿਆਂ ਨੂੰ ਲੈ ਕੇ ਆਉਣਾ ਵਾ।
ਕੋਈ ਗੱਲ ਨਹੀਂ, ਬਥੇਰੇ ਟਾਈਮ ਆਉਣ ਚ, ਅੱਜ ਕਿਹੜੀ ਵੀ ਜ਼ਰੂਰੀ ਆ, ਫੇਰ ਮਗਰੋਂ ਆਉਣਗੀਆਂ ਤੇ ਵੇਖ ਜਾਣਗੀਆਂ ਵਹੁਟੀ ਨੂੰ, ਕੋਈ ਗੱਲ ਨਹੀਂ।
ਉਹ ਦਾਦੂ ਹੀ ਛੱਡੋ ਇਹ ਗੱਲਾਂ ਨੂੰ, ਹੁਣ ਆਪਾਂ ਹੀ ਚੱਲੀਏ, ਤੁਸੀਂ ਵੀ ਥੱਕੇ ਹੋ, ਸੌਂ ਤੁਸੀਂ। ਚੱਲੀਏ ਵੀ ਆਪਾਂ ਖੇਡੀਏ ਆ ਕੇ।
ਚਲੋ।
ਨਿਆਣੇ ਵੀ ਵਿਚਾਰੇ ਖੇਜ ਖਾਜ ਕੇ ਚਲੇ ਗਏ ਆ। ਕੋਈ ਸਵੇਰੇ ਮੈਂ ਕਰਦਾ ਕੋਈ ਮਸਲੇ ਦਾ ਵੀ ਹੱਲ, ਉਹਨਾਂ ਨੂੰ ਵਿਚਾਰਿਆਂ ਦੀ ਜ਼ਿੰਦਗੀ ਉਹ ਬਰਬਾਦ ਕਰਨ ਡਏ ਆ।
ਮੈਂ ਤੇ 50 ਰੁਪਈਏ ਕਾਰਟ 'ਚ ਪਾ ਕੇ ਦੇ ਆਉਣੇ ਆ, ਉੱਥੇ ਕੀ ਪਤਾ ਲੱਗਣਾ ਰਲੇ ਗੋਬੇ 'ਚ। ਆਪ ਕੀ ਦੇ ਕੇ ਜਾਂਦੀ ਰਹੀ ਆ, ਜਿਹੜੀ ਹੁਣ ਨੌਆਂ ਵੀ ਲੈ ਆਈ, ਫਲਾਨੇ ਨੂੰ ਵੀ ਲੈ ਆਵੀਂ, ਢੀਂਗੜੇ ਨੂੰ ਵੀ ਲੈ ਆਵੀਂ। ਲਿਆਉਂਗੀ ਮੈਂ, ਤੇਰੇ ਆਖੇ ਨਹੀਂ ਮੈਂ ਲੈ ਆਉਣਾ। ਕਿੱਡੀਆਂ ਮੈਨੂੰ ਮੱਤਾਂ ਲੱਗੀ ਆ ਦੇਣ ਇਹ।
ਅਜੇ ਮੈਂ ਇਹਨਾਂ ਨਾਲ ਸਾਰਾ ਦਿਨ ਮੱਥਾ ਮਾਰਦਾ ਰਹਿਣਾ ਵਾਂ। ਵਿਚਾਰੇ ਕੀ ਕਰਨ ਨਿਆਣੇ ਵੀ, ਤੇ ਮੈਨੂੰ ਬਹੁਤ ਤਰਸ ਆਉਂਦਾ ਇਹਨਾਂ ਦੇ ਉੱਤੇ।